ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵੱਲੋਂ ਅਕਸਰ ਹੀ ਪੁੱਛਿਆ ਜਾਂਦਾ ਹੈ ਕਿ ਜਦੋਂ ਆਪਾਂ Hukamnama Sahib ਲੈਂਦੇ ਹਾਂ ਤਾਂ Hukamnama Sahib ਕਿਹੜੇ ਅੰਗ ਤੋਂ ਪੜ੍ਹਨਾ ਚਾਹੀਦਾ ਹੈ ਜੀ? ਸੋ ਪਿਆਰਿਓ, ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਤਖਤਾਂ ਤੇ ਹੁੰਦਾ ਹੈ ਅੰਮ੍ਰਿਤ ਵੇਲੇ, ਤਾਂ ਸਾਡੇ ਖੱਬੇ ਹੱਥ ਵਾਲੇ ਬੰਨੇ ਜੋ ਅੰਗ ਦੇ ਉੱਪਰ ਪਹਿਲਾ ਸ਼ਬਦ ਹੁੰਦਾ ਹੈ, ਉਹ ਸਤਿਗੁਰਾਂ ਦਾ ਦਰਗਾਹੀ ਫਰਮਾਨ Hukamnama Sahib ਹੁੰਦਾ ਹੈ। ਜੇਕਰ ਉਸ ਸ਼ਬਦ ਦੀ ਆਰੰਭਤਾ ਪਿਛਲੇ ਅੰਗ ਤੋਂ ਹੁੰਦੀ ਹੈ ਤਾਂ ਉਹ ਅੰਗ ਪਿੱਛੇ ਕਰਕੇ ਜੋ ਸ਼ਬਦ ਉਹ ਪੜ੍ਹਿਆ ਜਾਂਦਾ ਹੈ। ਸਮਾਪਤੀ ਉਸ ਦੀ ਖੱਬੇ ਹੱਥ ਵਾਲੇ ਬੰਨੇ ਉੱਪਰਲੇ ਬੰਨੇ ਹੀ ਸ਼ਬਦ ਦੀ ਹੋਵੇਗੀ। ਸੋ ਇਸ ਤਰ੍ਹਾਂ ਜੋ ਅੰਮ੍ਰਿਤ ਵੇਲੇ ਹੈ Hukamnama Sahib ਉਹ ਲਿਆ ਜਾਂਦਾ ਹੈ। ਤੇ ਇਸੇ ਹੀ ਤਰ੍ਹਾਂ ਸ਼ਾਮ ਦੇ ਵੇਲੇ ਜੋ Hukamnama Sahib ਹੈ, ਉਹ Hukamnama Sahib ਸੱਜੇ ਹੱਥ ਵਾਲੇ ਬੰਨੇ ਅੰਗ ਦੀ ਸਮਾਪਤੀ ਤੋਂ ਪਹਿਲਾ ਜਿਹੜਾ ਸ਼ਬਦ ਹੈ ਉਹ Hukamnama Sahib ਹੈ। ਜੇਕਰ ਅਖੀਰਲੇ ਸ਼ਬਦ ਦੀ ਸਮਾਪਤੀ ਉਸੇ ਹੀ ਅੰਗ ਤੇ ਹੋ ਜਾਂਦੀ ਹੈ ਤਾਂ ਉਹੀ ਸਾਡਾ ਜੋ Hukamnama Sahib ਹੈ, ਦਰਗਾਹੀ ਫਰਮਾਨ ਹੈ। ਕਹਿਣ ਦਾ ਭਾਵ ਸ਼ਾਮ ਵੇਲੇ ਸੱਜੇ ਹੱਥ ਵਾਲੇ ਬੰਨੇ ਆਪਾਂ ਅੰਗ ਅੱਗੇ ਨਹੀਂ ਕਰਨਾ, ਉਸੇ ਅੰਗ ਦੇ ਵਿੱਚ ਰਹਿ ਕੇ ਥੱਲੇ ਵਾਲੇ ਪਾਸੇ ਜੋ ਸ਼ਬਦ ਹੈ ਉਹ ਸਾਡਾ ਦਰਗਾਹੀ ਫਰਮਾਨ ਹੈ। ਸੋ।